ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਕੋਟਨ ਦੇ ਸੂਟ। ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਚਾਰ ਚਾਰ ਸੌ। ਪਹਿਲਾਂ ਵੀ ਵੇਚੇ ਆ ਬਈ ਆਪਾਂ ਇਹਨਾਂ ਦੇ ਨਾਲ ਦੇ ਸੇਮ ਹੀ ਉਹੀ ਕੱਪੜਾ ਦੁਬਾਰੇ ਆ ਗਿਆ, ਕੱਪੜਾ ਕਲਰ ਸੇਮ ਹੀ ਆ ਗਏ। ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਚਾਰ ਚਾਰ ਸੌ। ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ, ਮੰਗਵਾ ਸਕਦੇ ਹੋ। ਜਮੀ ਸੇਮ ਆ ਗਏ ਬਈ ਉਹੀ ਕਲਰ, ਕਿਉਂਕਿ ਬਈ ਘਰਾਂ 'ਚ ਘਰੇ ਪਾਉਣ ਲਈ ਤਾਂ ਇਹੀ ਕੱਪੜਾ ਵੱਧ ਚੱਲਦਾ। ਆ ਦੇਖੋ ਜੀ, ਇੱਕ ਇਹ 'ਚ ਆਇਆ ਸੀ ਬੇਬੀ ਪਿੰਕ ਪਲੇਨ ਸਲਵਾਰ ਵਾਲਾ, ਉਹ ਵੀ ਆਪਣਾ ਵਿਕ ਗਿਆ। ਜਾਈ ਮਾਂ ਆ ਟੱਪ ਜਾ, ਕੋਈ ਨਾ ਆ ਗਏ। ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਚਾਰ ਚਾਰ ਸੌ। ਬਈ ਕੰਮ ਜ਼ਿਆਦੇ ਹੈ, ਝੋਨਾ ਲਾਉਣਾ, ਵਾਹਣ ਤਿਆਰ ਕਰਨਾ। ਕੀ ਹਾਂ
ਆਂਟੀ, ਉਹ ਤੁਹਾਡੇ ਵਾਲੀਆਂ ਬਾਹਾਂ ਦਿਓ।
ਉਹ ਫਿਰ ਪਈਆਂ ਮਾਂ ਬਲੈਕ ਦੀਆਂ, ਉਹ ਦੇ ਦੇ। ਝੋਨਾ ਲਾਉਣ ਜਾਂਦੀ ਤੇਰੀ ਮਾਂ? ਨਹੀਂ, ਉਹ ਪਰੇ ਕਾਲੀਆਂ ਕਾਲੀਆਂ। ਹਾਂ ਹਾਂ, ਦੇ ਦੇ ਦੋ ਲਾ ਕੇ ਉਰੇ ਲਿਆ ਦੇ, ਮੈਂ ਲਾ ਕਰ ਦਿੰਨੀ। ਅੱਜ ਜਾਂਦੇ ਝੋਨਾ ਲਾਉਣ?
ਮੇਰੀ ਮੰਮੀ ਜਾਂਦੀ ਬਸ ਕੱਲੀ।
ਲੈ ਜੇਬ ਚ ਪਾਲੀ ਡੇਗਣਾ ਨਹੀਂ ਪੰਜ ਸੌ ਵਾਲੀਆਂ।
ਲੈ ਪਾ ਦੇ, ਲੂਣ ਮਿਰਚਾਂ ਪਾ ਦਿਆਂ।
ਨੂਨ ਨਾ ਮਿਰਚਾਂ ਨਾ ਪਾਈ, ਮੈਂ ਕੱਲੀ ਹਲਦੀ ਪਾਉਣੀ ਹੈ। ਅੱਜ ਜਾਂਦੇ ਆ ਸਾਰੇ ਝੋਨਾ ਲਾਉਣ। ਆਹ ਦੇਖੋ ਬਈ ਕਿੱਡਾ ਸੋਹਣਾ ਕਲਰ ਹੈ। ਬੀਬੀ ਜਾਈ
ਖੜ ਜਾ ਭਾਈ, ਕੜਛੀ ਮਾਰ ਦੇ।
ਆ ਗਏ ਬਾਈ, ਆ ਗਏ। ਆਹ ਪਲੇਨ ਸਲਵਾਰ ਹੈ ਬਈ, ਸਾਢੇ ਚਾਰ ਸੌ ਦਾ ਬਈ। ਦੇਖੋ ਕਿੱਡਾ ਸੋਹਣਾ ਕਲਰ ਹੈ, ਡਿਜ਼ਾਈਨ ਹੈ, ਬਹੁਤ ਵਧੀਆ, ਪੂਰਾ ਸੌਫਟ ਕੱਪੜਾ ਹੈ ਬਈ। ਰੇਟ ਰਹੂਗਾ ਜੀ ਇਹਦਾ ਸਾਢੇ ਚਾਰ ਸੌ। ਮੈਂ ਘੱਟ ਤੇ ਕਰ ਦੇ ਜਾਵੜਾ।
ਪਤਾ ਨਹੀਂ ਹੈ।
ਨਾ ਤਾਂ ਜਾਣਾ।
ਐ ਨਾ ਫਿਰ ਮੁੜ ਜਾਂਦੀ। ਬਹੁਤ ਸੋਹਣਾ ਕਲਰ ਹੈ ਬਈ।
ਹਾਂ ਸੀ। ਹਾਂ ਬਈ। ਬਾਹਾਂ ਅੰਦਰ ਵੱਡੀ ਛੋਟੀ ਹੁੰਦੀ ਹੈ ਇਹ। ਇੱਕ ਵੱਡੀ ਇੱਕ ਛੋਟੀ ਹੈ।
ਨਹੀਂ, ਉਹ ਹੀ ਲੱਗਦਾ, ਉਹ ਖਿੱਚੇ ਤੋਂ ਹੋ ਜਾਂਦਾ। ਉਹ ਕਹਿੰਦੇ ਲੈ ਕੋਈ ਨੀ
ਖਿੱਚੇ ਤੋਂ ਹੋ ਜਾਂਦਾ ਬਾਈ, ਉਹ ਹੀ ਹੈ।
ਲਿਆ, ਫੜ ਲਿਆ, ਕਹਿੰਦੇ ਲਿਆ।
ਨਹੀਂ ਲਿਆ, ਵੇਖ ਲੈਨੇ ਬਦਲ ਕੇ।
ਆਹ ਦੇਖੋ ਵੀ ਕਿੱਡਾ ਸੋਹਣਾ ਕਲਰ ਹੈ।
ਲਿਆ।
ਆ ਗਈ ਵੀ ਇਹਦੇ ਨਾਲ ਬਾਟਮ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ।
ਅੱਛਾ, ਲੈ ਦੇਖ ਕੇ ਦੇ।
ਰੇਟ ਰਹੂਗਾ ਜੀ ਸਾਢੇ ਚਾਰ ਚਾਰ ਸੌ।
ਆ ਲੈ ਤਾਂ ਹੈ।
ਨਹੀਂ ਪੁੱਤ, ਇਹ ਆ ਦੇਖ, ਇਹ ਇਕੱਠੀਆਂ ਹੀ ਲਪੇਟੀਆਂ ਹੋਈਆਂ ਇਹ ਸਾਰੀਆਂ, ਇੱਕੋ ਹੀ ਚੀਜ਼ ਹੁੰਦੀ ਹੈ।
ਹਾਂ।
ਦੇਖ, ਉਹ ਮਨ 'ਚ ਹੀ ਵਹਿਮ ਹੋ ਜਾਂਦਾ।
ਚਲ ਆਹ ਫੜਾ ਦੇ। ਲੈ ਚੱਲ ਇੱਥੇ ਰੱਖ ਲੈ ਤੂੰ।
ਫਿਰ ਤਾਂ
ਹੋਰ ਲਾ ਦੇ।
ਬਾਹਾਂ ਵਿਕਣਗੀਆਂ। ਪਹਿਲਾਂ ਗਰਮੀ ਵਾਲੀਆਂ ਵਿਕਦੀਆਂ, ਹੁਣ ਇਹ ਸਰਦੀ ਵਾਲੀਆਂ ਵਿਕਦੀਆਂ। ਹਾਂ, ਝੋਨੇ ਵਾਲੀਆਂ ਮੋਟੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ।
ਹੂੰ।
ਦੇਖੋ ਬਈ ਕਿੱਡਾ ਸੋਹਣਾ ਕਲਰ ਹੈ। ਇਹਦਾ ਵੀ ਰੇਟ ਜੀ ਸਾਢੇ ਚਾਰ ਸੌ ਹੀ ਹੈ। ਜੇ ਕਿਸੇ ਮੇਰੇ ਭੈਣ ਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਰੱਖੋ ਜੀ ਤੇ ਆਪਦਾ ਆਰਡਰ ਬੁੱਕ ਕਰਵਾਓ। ਬਹੁਤ ਵਧੀਆ, ਪੂਰਾ ਵਧੀਆ ਕੱਪੜਾ ਹੈ ਬਈ, ਨਾਰਮਲ ਕੱਪੜਾ ਵਧੀਆ।
ਮੈਨੂੰ ਹਲ ਹਲਦੀ ਤਾਂ ਫੇਰ ਓਡਾ ਹੀ ਕੰਮ ਰਹਿ ਗਿਆ। ਤੇ ਹਲਦੀ ਤੋਂ ਬਿਨਾਂ ਹੀ ਕਰ ਲਵਾਂਗੇ।
ਸੋਨੀ ਆਊਗਾ ਮੰਗਾ ਲਾ। ਦੇਖੋ ਬਈ ਕਿੱਡਾ ਸੋਹਣਾ ਕਲਰ, ਪੂਰਾ ਵਧੀਆ ਕੱਪੜਾ ਹੈ ਬਈ। ਭਾਵੇਂ ਟਾਈ ਡਾਈ ਦੁਪੱਟਾ ਡਾਈ ਕਰਵਾ ਲਓ, ਨਾਲ ਮਸਲੀਨ ਦਾ ਕਰਾ ਲਓ, ਕੋਟਾ ਡੋਰੀਆ ਕਰਾ ਲਓ। ਆਲ ਓਵਰ ਸੂਟ ਹੈ, ਪੰਜ ਮੀਟਰ ਦੀ ਕੱਟ ਹੈ। ਕਲਰ ਦੇਖੋ ਕਿੱਡਾ ਸੋਹਣਾ, ਕਿੰਨਾ ਪਿਆਰਾ ਕਲਰ ਹੈ।
ਪਾਣੀ ਅੱਧਾ ਕੁ ਗਲਾਸ ਪਾ ਦਿਆਂ।
ਹੂੰ ਇਹਦੇ ਨਾਲ ਦੇ ਵੀ ਮੈਂ ਪਹਿਲਾਂ ਵੀ ਲਿਆਈ ਸੀਗੀ। ਇਹ ਬਣਾਉਂਦੀਆਂ ਕੁੜੀਆਂ ਫਰਾਕਾਂ। ਅੱਜ ਤਾਂ ਟੂਟੀ ਵੀ ਆਊਗੀ, ਉਹਦਾ ਵੀ ਧਿਆਨ ਰੱਖਣਾ ਪੈਣਾ।
ਐਵੇਂ ਵੀ ਆਉਂਦੀ ਹੈ।
ਦੇਖੋ ਬਈ ਕਿੱਡਾ ਸੋਹਣਾ ਕਲਰ ਹੈ।
ਜਦੋਂ ਵੀ ਰੱਖ ਲਓ ਸਾਰਾ।
ਪਰ ਜੀ ਛੱਡਣ ਪਹਿਲਾਂ ਵੀ ਇਹਦੇ ਨਾਲ ਦੇ ਵਾਧੂ ਲਿਆ ਕੇ ਵੇਚੇ ਬਈ, ਦੁਬਾਰੇ ਉਹ ਉਹੀ ਆਈ ਜਾਂਦੇ। ਕਾਟਨ ਦਾ ਕੱਪੜਾ, ਇੱਕੋ ਹੀ ਪ੍ਰਾਈਜ਼ ਹੈ ਇਹਨਾਂ ਦਾ। ਇਹਦੇ ਨਾਲ ਦੇ ਤਾਂ ਪਹਿਲਾਂ ਬਈ ਮੈਂ ਸਮਾ ਕੇ ਦਿੱਤੇ ਕਿਸੇ ਨੂੰ, ਉਹਦੇ ਨਾਲ ਦੇ ਦੁਬਾਰੇ ਫੇਰ ਉਹਨਾਂ ਨੇ ਮੰਗਵਾਏ ਆ। ਇਹਦੇ ਨਾਲ ਦੇ ਪਹਿਲਾਂ ਲੈਸ ਲਾ ਕੇ ਸਮਾ ਕੇ ਦਿੱਤੇ ਸੀ ਵੀ, ਬਹੁਤ ਸੋਹਣੇ ਲੱਗਦੇ ਸੀ। ਬਹੁਤ ਸੋਹਣਾ ਕਲਰ ਡਿਜ਼ਾਈਨ ਹੈ ਬਈ। ਰੇਟ ਜੀ ਇਹਨਾਂ ਦਾ ਇੱਕੋ ਹੀ ਹੈ ਸਾਰਿਆਂ ਦਾ। ਇਹਨਾਂ ਸੂਟਾਂ 'ਚੋਂ ਕੋਈ ਸੂਟ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦੇ ਆਰਡਰ ਜਲਦੀ ਜਲਦੀ ਬੁੱਕ ਕਰਵਾਇਓ। ਰੇਟ ਜੀ ਇਹਨਾਂ ਦਾ ਆਪਾਂ ਨਾ ਤੁਹਾਨੂੰ ਦੱਸ ਹੀ ਦਿੱਤਾ। ਪਲੀਜ਼ ਬਈ ਮੇਰਾ ਚੈਨਲ ਸਬਸਕ੍ਰਾਈਬ ਕਰਨਾ। ਮੇਰੇ ਭੈਣ ਭਰਾ ਬਹੁਤ ਮੈਨੂੰ ਪਿਆਰ ਦੇ ਰਹੇ, thank you ਬਈ ਮੇਰਾ ਚੈਨਲ ਸਬਸਕ੍ਰਾਈਬ ਕਰਨ ਲਈ, ਮੇਰੇ ਨਾਲ ਜੁੜਨ ਲਈ ਧੰਨਵਾਦ ਮੇਰੇ ਭੈਣ ਭਰਾਵਾਂ ਦਾ। ਇਸੇ ਤਰ੍ਹਾਂ ਹੀ ਮੈਨੂੰ ਪਿਆਰ ਦਿੰਦੇ ਰਹਿਣਾ ਬਾਈ। ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨੇ। ਇੱਥੇ ਰੱਖ ਲਵਾਂ।
ਤੇ ਅੱਜ ਬਈ ਆਪਣੇ ਝੋਨੇ ਵਾਲਾ ਵਾਹਣ ਵੀ ਤਿਆਰ ਕਰਨਾ, ਕੱਖ ਵੀ ਮਾਰਨੇ, ਬਹੁਤ ਜ਼ਿਆਦਾ ਕੰਮ ਹੈ। ਮੈਂ ਕਿਹਾ ਮੈਂ ਚਲੋ ਜਲਦੀ ਜਲਦੀ ਵੀਡੀਓ ਪਾ ਦਿਆਂ। ਤੇ ਇਸ ਵੇਲੇ ਕਸਟਮਰਾਂ ਦਾ ਟਾਈਮ ਹੁੰਦਾ ਸਵੇਰੇ ਸ਼ਾਮ, ਦਿਨੇ ਤਾਂ ਗਰਮੀ ਹੁੰਦੀ ਹੈ ਬਈ, ਗਰਮੀ 'ਚ ਕੋਈ ਬਾਹਰ ਨਹੀਂ ਆਉਂਦਾ। ਝੋਨੇ ਦਾ ਕੰਮ ਚੱਲ ਪਿਆ ਹੁਣ, ਵਿਚਾਰੇ ਭੈਣ ਭਰਾ ਝੋਨਾ ਲਾਉਣ ਲੱਗ ਗਏ। ਸਵੇਰੇ ਸ਼ਾਮ ਹੀ ਕਸਟਮਰਾਂ ਦੀ, ਉਧਰੋਂ ਕੰਮ ਦਾ ਟਾਈਮ ਸਵੇਰੇ ਸ਼ਾਮ, ਉਧਰੋਂ ਕਸਟਮਰਾਂ ਨੇ ਸਵੇਰੇ ਸ਼ਾਮ ਆਉਣਾ। ਮੈਂ ਕਿਹਾ ਚਲੋ ਜਲਦੀ ਜਲਦੀ ਆਪਾਂ ਵੀਡੀਓ ਅਪਲੋਡ ਕਰ ਦਈਏ, ਕੰਮ ਪਿਆ ਕਰਨ ਵਾਲਾ। ਤੇ ਅੱਜ ਮੇਰੀ ਮਾਂ ਨੇ ਜਾਣਾ ਹੈ, ਜਾਊਗੀ, ਰਹਿੰਦੀ ਨਹੀਂ। ਤੇ ਵੀਡੀਓ ਚੰਗੀ ਲੱਗੀ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਜ਼ਰੂਰ ਕਰਨੇ ਬਈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਆਪਾਂ ਇੱਕ ਦੂਜੇ ਭੈਣ ਭਰਾ ਦੀ ਜ਼ਰੂਰ ਸਪੋਰਟ ਕਰੀਏ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।